ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਵਿੰਦਰਪਾਲ। ਨਜ਼ਰ ਮਾਰਦੇ ਹਾਂ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਤੇ, ਕਿਉਂਕਿ Mohali ਦੇ ਵਿੱਚ ਇਸ ਵੇਲੇ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਬਹੁਮੰਜ਼ਿਲਾ ਇਮਾਰਤ ਡਿੱਗੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਤੇ ਇਹ ਇਮਾਰਤ Mohali ਦੇ ਸੋਹਾਣਾ ਇਲਾਕੇ ਦੇ ਕੋਲ ਡਿੱਗੀ ਦੱਸੀ ਜਾ ਰਹੀ ਹੈ ਤੇ ਇਸ ਇਮਾਰਤ ਦੇ ਟੌਪ ਦੇ ਉੱਪਰ ਇੱਕ ਜਿਮ ਚੱਲ ਰਿਹਾ ਸੀ ਤੇ ਜਿਮ ਦੇ ਨਾਲ ਵਾਲੀ ਜੋ ਇਹ ਇਮਾਰਤ ਹੈਗੀ ਜਿਸ ਦੇ ਵਿੱਚ ਜਿਮ ਮੌਜੂਦ ਸੀ ਤੇ ਇਸ ਇਮਾਰਤ ਦੇ ਨਾਲ ਇੱਕ ਹੋਰ ਥਾਂ ਦੇ ਉੱਪਰ ਬੇਸਮੈਂਟ ਦੇ ਵਿੱਚ ਖੁਦਾਈ ਦਾ ਕੰਮ ਚੱਲ ਰਿਹਾ ਸੀ ਤੇ ਖੁਦਾਈ ਦੇ ਕੰਮ ਦੌਰਾਨ ਇਹ ਵੱਡਾ ਹਾਦਸਾ ਵਾਪਰਿਆ, ਜਿਸ ਕਾਰਨ ਇਹ ਬਹੁਮੰਜ਼ਿਲਾ ਇਮਾਰਤ ਡਿੱਗੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਕਈ ਲੋਕਾਂ ਦੇ ਦੱਬੇ ਹੋਣ ਦੀ ਵੀ ਖਬਰ ਹੈ, ਲੇਕਿਨ ਇਹ ਅਜੇ ਤੱਕ ਤਸਦੀਕ ਨਹੀਂ ਹੋ ਸਕਿਆ ਕਿ ਕਿੰਨੇ ਲੋਕ ਇਸ ਬਿਲਡਿੰਗ ਦੇ ਵਿੱਚ ਦੱਬੇ ਨੇ। ਲੇਕਿਨ ਇਹਨਾਂ ਲੋਕਾਂ ਨੂੰ ਬਾਹਰ ਕੱਢਣ ਦੇ ਲਈ ਬਚਾਅ ਕਾਰਜ ਹੈ ਜੋ ਪ੍ਰਸ਼ਾਸਨ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਹੈ। ਤੇ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ Mohali ਦੇ ਸੋਹਾਣਾ ਇਲਾਕੇ ਦੇ ਵਿੱਚ ਇੱਕ ਬਹੁਮੰਜ਼ਿਲਾ ਇਮਾਰਤ ਹੈ ਜੋ ਉਹ ਡਿੱਗ ਗਈ ਹੈ ਤੇ ਨਾਲ ਵਾਲੀ ਬਿਲਡਿੰਗ ਦੇ ਵਿੱਚ ਬੇਸਮੈਂਟ ਦੇ ਵਿੱਚ ਖੁਦਾਈ ਚੱਲ ਰਹੀ ਸੀ, ਜਿਸ ਤੋਂ ਬਾਅਦ ਇਹ ਹਾਦਸਾ ਵਾਪਰਿਆ ਹੈ ਤੇ ਇਸ ਦੇ ਵਿੱਚ ਕਈ ਲੋਕਾਂ ਦੇ ਦੱਬੇ ਜਾਣ ਦੀ ਵੀ ਖਬਰ ਸਾਹਮਣੇ ਆ ਰਹੀ ਹੈ, ਲੇਕਿਨ ਤਸਦੀਕ ਨਹੀਂ ਹੋ ਸਕੀ ਕਿ ਆਖਰ ਕਿੰਨੇ ਲੋਕ ਨੇ ਜੋ ਬਿਲਡਿੰਗ ਦੇ ਮਲਬੇ ਹੇਠਾਂ ਦੱਬੇ ਹੋਏ ਨੇ। ਲੇਕਿਨ ਉਹਨਾਂ ਨੂੰ ਕੱਢਣ ਦੇ ਲਈ ਪ੍ਰਸ਼ਾਸਨ ਵੱਲੋਂ ਬਚਾਅ ਕੰਮ ਨੇ ਜੋ ਕਾਰਜ ਨੇ ਉਹ ਸ਼ੁਰੂ ਕਰ ਦਿੱਤੇ ਗਏ ਨੇ। ਤੇ ਇਸ ਮਸਲੇ ਤੇ ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਨਵਦੀਪ ਸ਼ਰਮਾ ਨੇ ਸਾਡੇ ਸਹਿਯੋਗੀ ਪੱਤਰਕਾਰ ਨਿਯਮੀਆਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹ ਜਾਣਦੇ ਹਾਂ ਉਹਨਾਂ ਤੋਂ ਕਿ ਆਖਰ ਇਹ ਸਾਰਾ ਮਾਮਲਾ ਕੀ ਹੈ ਤੇ ਇੱਥੇ ਕੀ ਕੁਝ ਵਾਪਰਿਆ ਹੈ। ਜੀ।
ਸਵਾਗਤ ਹੈ ਗੁਰਪ੍ਰੀਤ ਸਿੰਘ ਨਿਆਮੀਆ ਜੀ। ਕੀ ਜਾਣਕਾਰੀ ਜੋ ਹੈ ਉਹ ਸਾਹਮਣੇ ਆ ਰਹੀ ਹੈ ਜਿਮ ਬਾਰੇ?
ਇਹ ਇੱਕ ਇਮਾਰਤ ਹੈ, ਬਹੁ ਮੰਜ਼ਿਲਾ ਇਮਾਰਤ, 6-7 ਮੰਜ਼ਲੀ ਬਣ ਰਹੀ ਸੀ। ਇਹ ਹੈਗੀ ਸਥਿਤ ਪਿੰਡ ਸੋਹਾਣਾ ਦੇ ਫਿਰਨੀ ਤੋਂ ਬਾਹਰ।
ਜੀ।
ਜਦੋਂ ਸੈਣੀ ਫਾਰਮ ਤੋਂ ਮੁੜੀਏ ਪਿੰਡ ਵੱਲ ਨੂੰ ਤਾਂ ਸੱਜੇ ਪਾਸੇ ਇਹ ਬਿਲਡਿੰਗ ਸੀ, ਜਿਹਦੇ ਨਾਲ ਹੋਰ ਇਮਾਰਤਾਂ ਵੀ ਸੀ ਪੁਰਾਣੀਆਂ।
ਜੀ। ਜੀ।
ਉਹ ਪਤਾ ਲੱਗਾ ਹੈ ਕਿ ਇਹ ਜਿਹੜੀ ਬਿਲਡਿੰਗ ਸੀ ਇਹ ਡਿੱਗ ਪਈ ਤੇ ਦੂਸਰੀਆਂ ਬਿਲਡਿੰਗਾਂ ਨੂੰ ਵੀ ਉਹਨੇ ਆਪਣੀ ਲਪੇਟ 'ਚ ਲੈ ਲਿਆ।
ਜੀ।
ਤੇ ਉੱਥੇ ਇੱਕ ਜਿੰਮ ਚੱਲ ਰਿਹਾ ਸੀ, ਉਸ ਦੇ ਵਿੱਚ 20 ਤੋਂ 25 ਨੌਜਵਾਨ ਦੱਸੇ ਜਾ ਰਹੇ ਹਨ, ਜਿਹੜੇ ਕਿ ਉਸ ਵੇਲੇ ਜਿੰਮ ਦੇ ਵਿੱਚ ਹਾਜ਼ਰ ਦੱਸੇ ਜਾ ਰਹੇ ਹਨ। ਇਹ ਪਿੰਡ ਵਾਲੇ ਲੋਕ
ਕਿੰਨੇ ਵਜੇ ਦੀ ਘਟਨਾ ਇਹ ਦੱਸੀ ਜਾ ਰਹੀ ਹੈ?
ਇਹ ਹੁਣੇ ਨਹੀਂ, ਹਜੇ ਤਾਂ ਹੁਣ ਤੋਂ ਕੁਝ ਸਮਾਂ ਪਹਿਲਾਂ ਹੀ ਇਹ ਘਟਨਾ ਵਾਪਰੀ ਹੈ।
ਜੀ ਜੀ। ਤੇ ਕੁਝ ਕੈਜੂਅਲਟੀਜ਼ ਵੀ ਦੱਸਿਆ ਜਾ ਰਿਹਾ ਕੀ ਹੋਈਆਂ ਨੇ?
ਹਾਂਜੀ ਹਾਂਜੀ, ਸੰਭਾਵਨਾ ਹੈ, ਕਿਉਂਕਿ ਜਿੰਮ ਵਾਲੇ ਪਾਸੇ ਜ਼ਿਆਦਾ ਸੰਭਾਵਨਾ ਲੱਗਦੀ ਹੈ, ਕਿਉਂਕਿ ਉੱਥੇ ਹਰ ਵੇਲੇ ਬੱਚੇ ਜਿੰਮ ਤੇ ਜਾਂਦੇ ਰਹਿੰਦੇ ਨੇ।
ਜੀ।
ਉਹ ਹਜੇ ਬਹੁਤ ਇਹ ਜਲਦੀ ਦੀ ਗੱਲ ਹੈ, ਮਤਲਬ ਇਨੀਸ਼ੀਏਟ ਗੱਲ ਹੈ, ਤੇ ਇਹਨੂੰ ਮਤਲਬ ਹਜੇ ਹੋਊਗਾ ਜਦੋਂ ਉੱਥੇ ਹੇਠਾਂ ਉਹ ਮਲਬਾ ਜਿਹੜਾ ਚੱਕਿਆ ਜਾਊ।
ਸਵਾਗਤ ਹੈ ਗੁਰਪ੍ਰੀਤ ਸਿੰਘ ਨਿਆਮੀਆ ਜੀ। ਕੀ ਜਾਣਕਾਰੀ ਜੋ ਹੈ ਉਹ ਸਾਹਮਣੇ ਆ ਰਹੀ ਹੈ ਜਿਮ ਬਾਰੇ?
ਇਹ ਇੱਕ ਇਮਾਰਤ ਹੈ, ਬਹੁ ਮੰਜ਼ਿਲਾ ਇਮਾਰਤ, 6-7 ਮੰਜ਼ਲੀ ਬਣ ਰਹੀ ਸੀ। ਇਹ ਹੈਗੀ ਸਥਿਤ ਪਿੰਡ ਸੋਹਾਣਾ ਦੇ ਫਿਰਨੀ ਤੋਂ ਬਾਹਰ।
ਜੀ।
ਜਦੋਂ ਸੈਣੀ ਫਾਰਮ ਤੋਂ ਮੁੜੀਏ ਪਿੰਡ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਵਿੰਦਰਪਾਲ। ਨਜ਼ਰ ਮਾਰਦੇ ਹਾਂ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਤੇ, ਕਿਉਂਕਿ Mohali ਦੇ ਵਿੱਚ ਇਸ ਵੇਲੇ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਬਹੁਮੰਜ਼ਿਲਾ ਇਮਾਰਤ ਡਿੱਗੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਤੇ ਇਹ ਇਮਾਰਤ Mohali ਦੇ ਸੋਹਾਣਾ ਇਲਾਕੇ ਦੇ ਕੋਲ ਡਿੱਗੀ ਦੱਸੀ ਜਾ ਰਹੀ ਹੈ ਤੇ ਇਸ ਇਮਾਰਤ ਦੇ ਟੌਪ ਦੇ ਉੱਪਰ ਇੱਕ ਜਿਮ ਚੱਲ ਰਿਹਾ ਸੀ ਤੇ ਜਿਮ ਦੇ ਨਾਲ ਵਾਲੀ ਜੋ ਇਹ ਇਮਾਰਤ ਹੈਗੀ ਜਿਸ ਦੇ ਵਿੱਚ ਜਿਮ ਮੌਜੂਦ ਸੀ ਤੇ ਇਸ ਇਮਾਰਤ ਦੇ ਨਾਲ ਇੱਕ ਹੋਰ ਥਾਂ ਦੇ ਉੱਪਰ ਬੇਸਮੈਂਟ ਦੇ ਵਿੱਚ ਖੁਦਾਈ ਦਾ ਕੰਮ ਚੱਲ ਰਿਹਾ ਸੀ ਤੇ ਖੁਦਾਈ ਦੇ ਕੰਮ ਦੌਰਾਨ ਇਹ ਵੱਡਾ ਹਾਦਸਾ ਵਾਪਰਿਆ, ਜਿਸ ਕਾਰਨ ਇਹ ਬਹੁਮੰਜ਼ਿਲਾ ਇਮਾਰਤ ਡਿੱਗੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਕਈ ਲੋਕਾਂ ਦੇ ਦੱਬੇ ਹੋਣ ਦੀ ਵੀ ਖਬਰ ਹੈ। ਲੇਕਿਨ ਇਹ ਅਜੇ ਤੱਕ ਤਸਦੀਕ ਨਹੀਂ ਹੋ ਸਕਿਆ ਕਿ ਕਿੰਨੇ ਲੋਕ ਇਸ ਬਿਲਡਿੰਗ ਦੇ ਵਿੱਚ ਦੱਬੇ ਨੇ, ਲੇਕਿਨ ਇਹਨਾਂ ਲੋਕਾਂ ਨੂੰ ਬਾਹਰ ਕੱਢਣ ਦੇ ਲਈ ਬਚਾਅ ਕਾਰਜ ਹੈ ਜੋ ਪ੍ਰਸ਼ਾਸਨ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਹੈ। ਤੇ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ Mohali ਦੇ ਸੋਹਾਣਾ ਇਲਾਕੇ ਦੇ ਵਿੱਚ ਇੱਕ ਬਹੁਮੰਜ਼ਿਲਾ ਇਮਾਰਤ ਹੈ ਜੋ ਉਹ ਡਿੱਗ ਗਈ ਹੈ ਤੇ ਨਾਲ ਵਾਲੀ ਬਿਲਡਿੰਗ ਦੇ ਵਿੱਚ ਬੇਸਮੈਂਟ ਦੇ ਵਿੱਚ ਖੁਦਾਈ ਚੱਲ ਰਹੀ ਸੀ, ਜਿਸ ਤੋਂ ਬਾਅਦ ਇਹ ਹਾਦਸਾ ਵਾਪਰਿਆ ਹੈ ਤੇ ਇਸ ਦੇ ਵਿੱਚ ਕਈ ਲੋਕਾਂ ਦੇ ਦੱਬੇ ਜਾਣ ਦੀ ਵੀ ਖਬਰ ਸਾਹਮਣੇ ਆ ਰਹੀ ਹੈ, ਲੇਕਿਨ ਤਸਦੀਕ ਨਹੀਂ ਹੋ ਸਕੀ ਕਿ ਆਖਰ ਕਿੰਨੇ ਲੋਕ ਨੇ ਜੋ ਬਿਲਡਿੰਗ ਦੇ ਮਲਬੇ ਹੇਠਾਂ ਦੱਬੇ ਹੋਏ ਨੇ। ਲੇਕਿਨ ਉਹਨਾਂ ਨੂੰ ਕੱਢਣ ਦੇ ਲਈ ਪ੍ਰਸ਼ਾਸਨ ਵੱਲੋਂ ਬਚਾਅ ਕੰਮ ਨੇ ਜੋ ਕਾਰਜ ਨੇ ਉਹ ਸ਼ੁਰੂ ਕਰ ਦਿੱਤੇ ਗਏ ਨੇ। ਤੇ ਇਸ ਮਸਲੇ ਤੇ ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਨਵਦੀਪ ਸ਼ਰਮਾ ਨੇ ਸਾਡੇ ਸਹਿਯੋਗੀ ਪੱਤਰਕਾਰ ਨਿਯਮੀਆਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹ ਜਾਣਦੇ ਹਾਂ ਉਹਨਾਂ ਤੋਂ ਕਿ ਆਖਰ ਇਹ ਸਾਰਾ ਮਾਮਲਾ ਕੀ ਹੈ ਤੇ ਇੱਥੇ ਕੀ ਕੁਝ ਵਾਪਰਿਆ ਹੈ। ਜੀ।
ਸਵਾਗਤ ਹੈ ਗੁਰਪ੍ਰੀਤ ਸਿੰਘ ਨਿਆਮੀਆ ਜੀ। ਕੀ ਜਾਣਕਾਰੀ ਜੋ ਹੈ ਉਹ ਸਾਹਮਣੇ ਆ ਰਹੀ ਹੈ ਜਿਮ ਬਾਰੇ?
ਇਹ ਇੱਕ ਇਮਾਰਤ ਹੈ, ਬਹੁ ਮੰਜ਼ਿਲਾ ਇਮਾਰਤ, 6-7 ਮੰਜ਼ਲੀ ਬਣ ਰਹੀ ਸੀ। ਇਹ ਹੈਗੀ ਸਥਿਤ ਪਿੰਡ ਸੋਹਾਣਾ ਦੇ ਫਿਰਨੀ ਤੋਂ ਬਾਹਰ।
ਜੀ।
ਜਦੋਂ ਸੈਣੀ ਫਾਰਮ ਤੋਂ ਮੁੜੀਏ ਪਿੰਡ ਵੱਲ ਨੂੰ ਤਾਂ ਸੱਜੇ ਪਾਸੇ ਇਹ ਬਿਲਡਿੰਗ ਸੀ, ਜਿਹਦੇ ਨਾਲ ਹੋਰ ਇਮਾਰਤਾਂ ਵੀ ਸੀ ਪੁਰਾਣੀਆਂ।
ਜੀ। ਜੀ।
ਉਹ ਪਤਾ ਲੱਗਾ ਹੈ ਕਿ ਇਹ ਜਿਹੜੀ ਬਿਲਡਿੰਗ ਸੀ ਇਹ ਡਿੱਗ ਪਈ ਤੇ ਦੂਸਰੀਆਂ ਬਿਲਡਿੰਗਾਂ ਨੂੰ ਵੀ ਉਹਨੇ ਆਪਣੀ ਲਪੇਟ 'ਚ ਲੈ ਲਿਆ।
ਜੀ।
ਤੇ ਉੱਥੇ ਇੱਕ ਜਿੰਮ ਚੱਲ ਰਿਹਾ ਸੀ, ਉਸ ਦੇ ਵਿੱਚ 20 ਤੋਂ 25 ਨੌਜਵਾਨ ਦੱਸੇ ਜਾ ਰਹੇ ਹਨ, ਜਿਹੜੇ ਕਿ ਉਸ ਵੇਲੇ ਜਿੰਮ ਦੇ ਵਿੱਚ ਹਾਜ਼ਰ ਦੱਸੇ ਜਾ ਰਹੇ ਹਨ। ਇਹ ਪਿੰਡ ਵਾਲੇ ਲੋਕ
ਕਿੰਨੇ ਵਜੇ ਦੀ ਘਟਨਾ ਇਹ ਦੱਸੀ ਜਾ ਰਹੀ ਹੈ?
ਇਹ ਹੁਣੇ ਨਹੀਂ, ਹਜੇ ਤਾਂ ਹੁਣ ਤੋਂ ਕੁਝ ਸਮਾਂ ਪਹਿਲਾਂ ਹੀ ਇਹ ਘਟਨਾ ਵਾਪਰੀ ਹੈ।
ਜੀ ਜੀ। ਤੇ ਕੁਝ ਕੈਜੂਅਲਟੀਜ਼ ਵੀ ਦੱਸਿਆ ਜਾ ਰਿਹਾ ਕੀ ਹੋਈਆਂ ਨੇ?
ਹਾਂਜੀ ਹਾਂਜੀ, ਸੰਭਾਵਨਾ ਹੈ ਕਿਉਂਕਿ ਜਿੰਮ ਵਾਲੇ ਪਾਸੇ ਜ਼ਿਆਦਾ ਸੰਭਾਵਨਾ ਲੱਗਦੀ ਹੈ, ਕਿਉਂਕਿ ਉੱਥੇ ਹਰ ਵੇਲੇ ਬੱਚੇ ਜਿੰਮ ਤੇ ਜਾਂਦੇ ਰਹਿੰਦੇ ਨੇ।
ਜੀ।
ਉਹ ਹਜੇ ਬਹੁਤ ਇਹ ਜਲਦੀ ਦੀ ਗੱਲ ਹੈ, ਮਤਲਬ ਇਨੀਸ਼ੀਏਟ ਗੱਲ ਹੈ, ਤੇ ਇਹਨੂੰ ਮਤਲਬ ਹਜੇ ਹੋਊਗਾ ਜਦੋਂ ਉੱਥੇ ਹੇਠਾਂ ਉਹ ਮਲਬਾ ਜਿਹੜਾ ਚੱਕਿਆ ਜਾਵੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਵਿੰਦਰਪਾਲ। ਨਜ਼ਰ ਮਾਰਦੇ ਹਾਂ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਤੇ, ਕਿਉਂਕਿ Mohali ਦੇ ਵਿੱਚ ਇਸ ਵੇਲੇ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਬਹੁਮੰਜ਼ਿਲਾ ਇਮਾਰਤ ਡਿੱਗੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਤੇ ਇਹ ਇਮਾਰਤ Mohali ਦੇ ਸੋਹਾਣਾ ਇਲਾਕੇ ਦੇ ਕੋਲ ਡਿੱਗੀ ਦੱਸੀ ਜਾ ਰਹੀ ਹੈ ਤੇ ਇਸ ਇਮਾਰਤ ਦੇ ਟੌਪ ਦੇ ਉੱਪਰ ਇੱਕ ਜਿਮ ਚੱਲ ਰਿਹਾ ਸੀ ਤੇ ਜਿਮ ਦੇ ਨਾਲ ਵਾਲੀ ਜੋ ਇਹ ਇਮਾਰਤ ਹੈਗੀ ਜਿਸ ਦੇ ਵਿੱਚ ਜਿਮ ਮੌਜੂਦ ਸੀ ਤੇ ਇਸ ਇਮਾਰਤ ਦੇ ਨਾਲ ਇੱਕ ਹੋਰ ਥਾਂ ਦੇ ਉੱਪਰ ਬੇਸਮੈਂਟ ਦੇ ਵਿੱਚ ਖੁਦਾਈ ਦਾ ਕੰਮ ਚੱਲ ਰਿਹਾ ਸੀ ਤੇ ਖੁਦਾਈ ਦੇ ਕੰਮ ਦੌਰਾਨ ਇਹ ਵੱਡਾ ਹਾਦਸਾ ਵਾਪਰਿਆ, ਜਿਸ ਕਾਰਨ ਇਹ ਬਹੁਮੰਜ਼ਿਲਾ ਇਮਾਰਤ ਡਿੱਗੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਕਈ ਲੋਕਾਂ ਦੇ ਦੱਬੇ ਹੋਣ ਦੀ ਵੀ ਖਬਰ ਹੈ, ਲੇਕਿਨ ਇਹ ਅਜੇ ਤੱਕ ਤਸਦੀਕ ਨਹੀਂ ਹੋ ਸਕਿਆ ਕਿ ਕਿੰਨੇ ਲੋਕ ਇਸ ਬਿਲਡਿੰਗ ਦੇ ਵਿੱਚ ਦੱਬੇ ਨੇ। ਲੇਕਿਨ ਇਹਨਾਂ ਲੋਕਾਂ ਨੂੰ ਬਾਹਰ ਕੱਢਣ ਦੇ ਲਈ ਬਚਾਅ ਕਾਰਜ ਹੈ ਜੋ ਪ੍ਰਸ਼ਾਸਨ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਹੈ। ਤੇ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ Mohali ਦੇ ਸੋਹਾਣਾ ਇਲਾਕੇ ਦੇ ਵਿੱਚ ਇੱਕ ਬਹੁਮੰਜ਼ਿਲਾ ਇਮਾਰਤ ਹੈ ਜੋ ਉਹ ਡਿੱਗ ਗਈ ਹੈ ਤੇ ਨਾਲ ਵਾਲੀ ਬਿਲਡਿੰਗ ਦੇ ਵਿੱਚ ਬੇਸਮੈਂਟ ਦੇ ਵਿੱਚ ਖੁਦਾਈ ਚੱਲ ਰਹੀ ਸੀ, ਜਿਸ ਤੋਂ ਬਾਅਦ ਇਹ ਹਾਦਸਾ ਵਾਪਰਿਆ ਹੈ ਤੇ ਇਸ ਦੇ ਵਿੱਚ ਕਈ ਲੋਕਾਂ ਦੇ ਦੱਬੇ ਜਾਣ ਦੀ ਵੀ ਖਬਰ ਸਾਹਮਣੇ ਆ ਰਹੀ ਹੈ, ਲੇਕਿਨ ਤਸਦੀਕ ਨਹੀਂ ਹੋ ਸਕੀ ਕਿ ਆਖਰ ਕਿੰਨੇ ਲੋਕ ਨੇ ਜੋ ਬਿਲਡਿੰਗ ਦੇ ਮਲਬੇ ਹੇਠਾਂ ਦੱਬੇ ਹੋਏ ਨੇ। ਲੇਕਿਨ ਉਹਨਾਂ ਨੂੰ ਕੱਢਣ ਦੇ ਲਈ ਪ੍ਰਸ਼ਾਸਨ ਵੱਲੋਂ ਬਚਾਅ ਕੰਮ ਨੇ ਜੋ ਕਾਰਜ ਨੇ ਉਹ ਸ਼ੁਰੂ ਕਰ ਦਿੱਤੇ ਗਏ ਨੇ। ਤੇ ਇਸ ਮਸਲੇ ਤੇ ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਨਵਦੀਪ ਸ਼ਰਮਾ ਨੇ ਸਾਡੇ ਸਹਿਯੋਗੀ ਪੱਤਰਕਾਰ ਨਿਯਮੀਆਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹ ਜਾਣਦੇ ਹਾਂ ਉਹਨਾਂ ਤੋਂ ਕਿ ਆਖਰ ਇਹ ਸਾਰਾ ਮਾਮਲਾ ਕੀ ਹੈ ਤੇ ਇੱਥੇ ਕੀ ਕੁਝ ਵਾਪਰਿਆ ਹੈ। ਜੀ।
ਸਵਾਗਤ ਹੈ ਗੁਰਪ੍ਰੀਤ ਸਿੰਘ ਨਿਆਮੀਆ ਜੀ, ਕੀ ਜਾਣਕਾਰੀ ਜੋ ਹੈ ਉਹ ਸਾਹਮਣੇ ਆ ਰਹੀ ਹੈ ਜਿਮ ਬਾਰੇ?
ਇਹ ਇੱਕ ਇਮਾਰਤ ਹੈ, ਬਹੁ ਮੰਜ਼ਿਲਾ ਇਮਾਰਤ, 6-7 ਮੰਜ਼ਲੀ ਬਣ ਰਹੀ ਸੀ। ਇਹ ਹੈਗੀ ਸਥਿਤ ਪਿੰਡ ਸੋਹਾਣਾ ਦੇ ਫਿਰਨੀ ਤੋਂ ਬਾਹਰ।
ਜੀ।
ਜਦੋਂ ਸੈਣੀ ਫਾਰਮ ਤੋਂ ਮੁੜੀਏ ਪਿੰਡ ਵੱਲ ਨੂੰ ਤਾਂ ਸੱਜੇ ਪਾਸੇ ਇਹ ਬਿਲਡਿੰਗ ਸੀ, ਜਿਹਦੇ ਨਾਲ ਹੋਰ ਇਮਾਰਤਾਂ ਵੀ ਸੀ ਪੁਰਾਣੀਆਂ।
ਜੀ। ਜੀ।
ਉਹ ਪਤਾ ਲੱਗਾ ਹੈ ਕਿ ਇਹ ਜਿਹੜੀ ਬਿਲਡਿੰਗ ਸੀ ਇਹ ਡਿੱਗ ਪਈ ਤੇ ਦੂਸਰੀਆਂ ਬਿਲਡਿੰਗਾਂ ਨੂੰ ਵੀ ਉਹਨੇ ਆਪਣੀ ਲਪੇਟ 'ਚ ਲੈ ਲਿਆ।
ਜੀ।
ਤੇ ਉੱਥੇ ਇੱਕ ਜਿੰਮ ਚੱਲ ਰਿਹਾ ਸੀ, ਉਸ ਦੇ ਵਿੱਚ 20 ਤੋਂ 25 ਨੌਜਵਾਨ ਦੱਸੇ ਜਾ ਰਹੇ ਹਨ, ਜਿਹੜੇ ਕਿ ਉਸ ਵੇਲੇ ਜਿੰਮ ਦੇ ਵਿੱਚ ਹਾਜ਼ਰ ਦੱਸੇ ਜਾ ਰਹੇ ਹਨ। ਇਹ ਪਿੰਡ ਵਾਲੇ ਲੋਕ,
ਕਿੰਨੇ ਵਜੇ ਦੀ ਘਟਨਾ ਇਹ ਦੱਸੀ ਜਾ ਰਹੀ ਹੈ?
ਇਹ ਹੁਣੇ ਨਹੀਂ, ਹਜੇ ਤਾਂ ਹੁਣ ਤੋਂ ਕੁਝ ਸਮਾਂ ਪਹਿਲਾਂ ਹੀ ਇਹ ਘਟਨਾ ਵਾਪਰੀ ਹੈ।
ਜੀ ਜੀ, ਤੇ ਕੁਝ ਕੈਜੂਅਲਟੀਜ਼ ਵੀ ਦੱਸਿਆ ਜਾ ਰਿਹਾ ਕੀ ਹੋਈਆਂ ਨੇ?
ਹਾਂਜੀ ਹਾਂਜੀ, ਸੰਭਾਵਨਾ ਹੈ ਕਿਉਂਕਿ ਜਿੰਮ ਵਾਲੇ ਪਾਸੇ ਜ਼ਿਆਦਾ ਸੰਭਾਵਨਾ ਲੱਗਦੀ ਹੈ, ਕਿਉਂਕਿ ਉੱਥੇ ਹਰ ਵੇਲੇ ਬੱਚੇ ਜਿੰਮ ਤੇ ਜਾਂਦੇ ਰਹਿੰਦੇ ਨੇ।
ਜੀ।
ਉਹ ਹਜੇ ਬਹੁਤ ਇਹ ਜਲਦੀ ਦੀ ਗੱਲ ਹੈ, ਮਤਲਬ ਇਨੀਸ਼ੀਏਟ ਗੱਲ ਹੈ, ਤੇ ਇਹਨੂੰ ਮਤਲਬ ਹਜੇ ਹੋਊਗਾ ਜਦੋਂ ਉੱਥੇ ਹੇਠਾਂ ਉਹ ਮਲਬਾ ਜਿਹੜਾ ਚੱਕਿਆ ਜਾਵੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਵਿੰਦਰਪਾਲ। ਨਜ਼ਰ ਮਾਰਦੇ ਹਾਂ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਤੇ, ਕਿਉਂਕਿ Mohali ਦੇ ਵਿੱਚ ਇਸ ਵੇਲੇ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਬਹੁਮੰਜ਼ਿਲਾ ਇਮਾਰਤ ਡਿੱਗੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਤੇ ਇਹ ਇਮਾਰਤ Mohali ਦੇ ਸੋਹਾਣਾ ਇਲਾਕੇ ਦੇ ਕੋਲ ਡਿੱਗੀ ਦੱਸੀ ਜਾ ਰਹੀ ਹੈ ਤੇ ਇਸ ਇਮਾਰਤ ਦੇ ਟੌਪ ਦੇ ਉੱਪਰ ਇੱਕ ਜਿਮ ਚੱਲ ਰਿਹਾ ਸੀ ਤੇ ਜਿਮ ਦੇ ਨਾਲ ਵਾਲੀ ਜੋ ਇਹ ਇਮਾਰਤ ਹੈਗੀ ਜਿਸ ਦੇ ਵਿੱਚ ਜਿਮ ਮੌਜੂਦ ਸੀ ਤੇ ਇਸ ਇਮਾਰਤ ਦੇ ਨਾਲ ਇੱਕ ਹੋਰ ਥਾਂ ਦੇ ਉੱਪਰ ਬੇਸਮੈਂਟ ਦੇ ਵਿੱਚ ਖੁਦਾਈ ਦਾ ਕੰਮ ਚੱਲ ਰਿਹਾ ਸੀ ਤੇ ਖੁਦਾਈ ਦੇ ਕੰਮ ਦੌਰਾਨ ਇਹ ਵੱਡਾ ਹਾਦਸਾ ਵਾਪਰਿਆ, ਜਿਸ ਕਾਰਨ ਇਹ ਬਹੁਮੰਜ਼ਿਲਾ ਇਮਾਰਤ ਡਿੱਗੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਕਈ ਲੋਕਾਂ ਦੇ ਦੱਬੇ ਹੋਣ ਦੀ ਵੀ ਖਬਰ ਹੈ, ਲੇਕਿਨ ਇਹ ਅਜੇ ਤੱਕ ਤਸਦੀਕ ਨਹੀਂ ਹੋ ਸਕਿਆ ਕਿ ਕਿੰਨੇ ਲੋਕ ਇਸ ਬਿਲਡਿੰਗ ਦੇ ਵਿੱਚ ਦੱਬੇ ਨੇ। ਲੇਕਿਨ ਇਹਨਾਂ ਲੋਕਾਂ ਨੂੰ ਬਾਹਰ ਕੱਢਣ ਦੇ ਲਈ ਬਚਾਅ ਕਾਰਜ ਹੈ ਜੋ ਪ੍ਰਸ਼ਾਸਨ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਹੈ। ਤੇ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ Mohali ਦੇ ਸੋਹਾਣਾ ਇਲਾਕੇ ਦੇ ਵਿੱਚ ਇੱਕ ਬਹੁਮੰਜ਼ਿਲਾ ਇਮਾਰਤ ਹੈ ਜੋ ਉਹ ਡਿੱਗ ਗਈ ਹੈ ਤੇ ਨਾਲ ਵਾਲੀ ਬਿਲਡਿੰਗ ਦੇ ਵਿੱਚ ਬੇਸਮੈਂਟ ਦੇ ਵਿੱਚ ਖੁਦਾਈ ਚੱਲ ਰਹੀ ਸੀ, ਜਿਸ ਤੋਂ ਬਾਅਦ ਇਹ ਹਾਦਸਾ ਵਾਪਰਿਆ ਹੈ ਤੇ ਇਸ ਦੇ ਵਿੱਚ ਕਈ ਲੋਕਾਂ ਦੇ ਦੱਬੇ ਜਾਣ ਦੀ ਵੀ ਖਬਰ ਸਾਹਮਣੇ ਆ ਰਹੀ ਹੈ, ਲੇਕਿਨ ਤਸਦੀਕ ਨਹੀਂ ਹੋ ਸਕੀ ਕਿ ਆਖਰ ਕਿੰਨੇ ਲੋਕ ਨੇ ਜੋ ਬਿਲਡਿੰਗ ਦੇ ਮਲਬੇ ਹੇਠਾਂ ਦੱਬੇ ਹੋਏ ਨੇ। ਲੇਕਿਨ ਉਹਨਾਂ ਨੂੰ ਕੱਢਣ ਦੇ ਲਈ ਪ੍ਰਸ਼ਾਸਨ ਵੱਲੋਂ ਬਚਾਅ ਕੰਮ ਨੇ ਜੋ ਕਾਰਜ ਨੇ ਉਹ ਸ਼ੁਰੂ ਕਰ ਦਿੱਤੇ ਗਏ ਨੇ। ਤੇ ਇਸ ਮਸਲੇ ਤੇ ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਨਵਦੀਪ ਸ਼ਰਮਾ ਨੇ ਸਾਡੇ ਸਹਿਯੋਗੀ ਪੱਤਰਕਾਰ ਨਿਯਮੀਆਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹ ਜਾਣਦੇ ਹਾਂ ਉਹਨਾਂ ਤੋਂ ਕਿ ਆਖਰ ਇਹ ਸਾਰਾ ਮਾਮਲਾ ਕੀ ਹੈ ਤੇ ਇੱਥੇ ਕੀ ਕੁਝ ਵਾਪਰਿਆ ਹੈ। ਜੀ।
ਸਵਾਗਤ ਹੈ ਗੁਰਪ੍ਰੀਤ ਸਿੰਘ ਨਿਆਮੀਆ ਜੀ, ਕੀ ਜਾਣਕਾਰੀ ਜੋ ਹੈ ਉਹ ਸਾਹਮਣੇ ਆ ਰਹੀ ਹੈ ਜਿਮ ਬਾਰੇ?
ਇਹ ਇੱਕ ਇਮਾਰਤ ਹੈ, ਬਹੁ ਮੰਜ਼ਿਲਾ ਇਮਾਰਤ, 6-7 ਮੰਜ਼ਲੀ ਬਣ ਰਹੀ ਸੀ। ਇਹ ਹੈਗੀ ਸਥਿਤ ਪਿੰਡ ਸੋਹਾਣਾ ਦੇ ਫਿਰਨੀ ਤੋਂ ਬਾਹਰ।
ਜੀ।
ਜਦੋਂ ਸੈਣੀ ਫਾਰਮ ਤੋਂ ਮੁੜੀਏ ਪਿੰਡ ਵੱਲ ਨੂੰ ਤਾਂ ਸੱਜੇ ਪਾਸੇ ਇਹ ਬਿਲਡਿੰਗ ਸੀ, ਜਿਹਦੇ ਨਾਲ ਹੋਰ ਇਮਾਰਤਾਂ ਵੀ ਸੀ ਪੁਰਾਣੀਆਂ।
ਜੀ। ਜੀ।
ਉਹ ਪਤਾ ਲੱਗਾ ਹੈ ਕਿ ਇਹ ਜਿਹੜੀ ਬਿਲਡਿੰਗ ਸੀ ਇਹ ਡਿੱਗ ਪਈ ਤੇ ਦੂਸਰੀਆਂ ਬਿਲਡਿੰਗਾਂ ਨੂੰ ਵੀ ਉਹਨੇ ਆਪਣੀ ਲਪੇਟ 'ਚ ਲੈ ਲਿਆ।
ਜੀ।
ਤੇ ਉੱਥੇ ਇੱਕ ਜਿੰਮ ਚੱਲ ਰਿਹਾ ਸੀ, ਉਸ ਦੇ ਵਿੱਚ 20 ਤੋਂ 25 ਨੌਜਵਾਨ ਦੱਸੇ ਜਾ ਰਹੇ ਹਨ, ਜਿਹੜੇ ਕਿ ਉਸ ਵੇਲੇ ਜਿੰਮ ਦੇ ਵਿੱਚ ਹਾਜ਼ਰ ਦੱਸੇ ਜਾ ਰਹੇ ਹਨ। ਇਹ ਪਿੰਡ ਵਾਲੇ ਲੋਕ,
ਕਿੰਨੇ ਵਜੇ ਦੀ ਘਟਨਾ ਇਹ ਦੱਸੀ ਜਾ ਰਹੀ ਹੈ?
ਇਹ ਹੁਣੇ ਨਹੀਂ, ਹਜੇ ਤੇ ਹੁਣ ਤੋਂ ਕੁਝ ਸਮਾਂ ਪਹਿਲਾਂ ਹੀ ਇਹ ਘਟਨਾ ਵਾਪਰੀ ਹੈ।
ਜੀ ਜੀ, ਤੇ ਕੁਝ ਕੈਜੂਅਲਟੀਜ਼ ਵੀ ਦੱਸਿਆ ਜਾ ਰਿਹਾ ਕੀ ਹੋਈਆਂ ਨੇ?
ਹਾਂਜੀ ਹਾਂਜੀ, ਸੰਭਾਵਨਾ ਹੈ, ਕਿਉਂਕਿ ਜਿੰਮ ਵਾਲੇ ਪਾਸੇ ਜ਼ਿਆਦਾ ਸੰਭਾਵਨਾ ਲੱਗਦੀ ਹੈ, ਕਿਉਂਕਿ ਉੱਥੇ ਹਰ ਵੇਲੇ ਬੱਚੇ ਜਿੰਮ ਤੇ ਜਾਂਦੇ ਰਹਿੰਦੇ ਨੇ।
ਜੀ।
ਉਹ ਹਜੇ ਬਹੁਤ ਇਹ ਜਲਦੀ ਦੀ ਗੱਲ ਹੈ, ਮਤਲਬ ਇਨੀਸ਼ੀਏਟ ਗੱਲ ਹੈ, ਤੇ ਇਹਨੂੰ ਮਤਲਬ ਹਜੇ ਹੋਊਗਾ ਜਦੋਂ ਉੱਥੇ ਹੇਠਾਂ ਉਹ ਮਲਬਾ ਜਿਹੜਾ ਚੱਕਿਆ ਜਾਊ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਵਿੰਦਰਪਾਲ। ਨਜ਼ਰ ਮਾਰਦੇ ਹਾਂ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਤੇ, ਕਿਉਂਕਿ Mohali ਦੇ ਵਿੱਚ ਇਸ ਵੇਲੇ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਬਹੁਮੰਜ਼ਿਲਾ ਇਮਾਰਤ ਡਿੱਗੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਤੇ ਇਹ ਇਮਾਰਤ Mohali ਦੇ ਸੋਹਾਣਾ ਇਲਾਕੇ ਦੇ ਕੋਲ ਡਿੱਗੀ ਦੱਸੀ ਜਾ ਰਹੀ ਹੈ ਤੇ ਇਸ ਇਮਾਰਤ ਦੇ ਟੌਪ ਦੇ ਉੱਪਰ ਇੱਕ ਜਿਮ ਚੱਲ ਰਿਹਾ ਸੀ ਤੇ ਜਿਮ ਦੇ ਨਾਲ ਵਾਲੀ ਜੋ ਇਹ ਇਮਾਰਤ ਹੈਗੀ ਇਸ ਜਿਹਦੇ ਵਿੱਚ ਜਿਮ ਮੌਜੂਦ ਸੀ ਤੇ ਇਸ ਇਮਾਰਤ ਦੇ ਨਾਲ ਇੱਕ ਹੋਰ ਥਾਂ ਦੇ ਉੱਪਰ ਬੇਸਮੈਂਟ ਦੇ ਵਿੱਚ ਖੁਦਾਈ ਦਾ ਕੰਮ ਚੱਲ ਰਿਹਾ ਸੀ ਤੇ ਖੁਦਾਈ ਦੇ ਕੰਮ ਦੌਰਾਨ ਇਹ ਵੱਡਾ ਹਾਦਸਾ ਵਾਪਰਿਆ, ਜਿਸ ਕਾਰਨ ਇਹ ਬਹੁਮੰਜ਼ਿਲਾ ਇਮਾਰਤ ਡਿੱਗੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਕਈ ਲੋਕਾਂ ਦੇ ਦੱਬੇ ਹੋਣ ਦੀ ਵੀ ਖਬਰ ਹੈ, ਲੇਕਿਨ ਇਹ ਅਜੇ ਤੱਕ ਤਸਦੀਕ ਨਹੀਂ ਹੋ ਸਕਿਆ ਕਿ ਕਿੰਨੇ ਲੋਕ ਇਸ ਬਿਲਡਿੰਗ ਦੇ ਵਿੱਚ ਦੱਬੇ ਨੇ। ਲੇਕਿਨ ਇਹਨਾਂ ਲੋਕਾਂ ਨੂੰ ਬਾਹਰ ਕੱਢਣ ਦੇ ਲਈ ਬਚਾਅ ਕਾਰਜ ਹੈ ਜੋ ਪ੍ਰਸ਼ਾਸਨ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਹੈ। ਤੇ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ Mohali ਦੇ ਸੋਹਾਣਾ ਇਲਾਕੇ ਦੇ ਵਿੱਚ ਇੱਕ ਬਹੁਮੰਜ਼ਿਲਾ ਇਮਾਰਤ ਹੈ ਜੋ ਉਹ ਡਿੱਗ ਗਈ ਹੈ ਤੇ ਨਾਲ ਵਾਲੀ ਬਿਲਡਿੰਗ ਦੇ ਵਿੱਚ ਬੇਸਮੈਂਟ ਦੇ ਵਿੱਚ ਖੁਦਾਈ ਚੱਲ ਰਹੀ ਸੀ, ਜਿਸ ਤੋਂ ਬਾਅਦ ਇਹ ਹਾਦਸਾ ਵਾਪਰਿਆ ਹੈ ਤੇ ਇਸ ਦੇ ਵਿੱਚ ਕਈ ਲੋਕਾਂ ਦੇ ਦੱਬੇ ਜਾਣ ਦੀ ਵੀ ਖਬਰ ਸਾਹਮਣੇ ਆ ਰਹੀ ਹੈ, ਲੇਕਿਨ ਤਸਦੀਕ ਨਹੀਂ ਹੋ ਸਕੀ ਕਿ ਆਖਰ ਕਿੰਨੇ ਲੋਕ ਨੇ ਜੋ ਬਿਲਡਿੰਗ ਦੇ ਮਲਬੇ ਹੇਠਾਂ ਦੱਬੇ ਹੋਏ ਨੇ। ਲੇਕਿਨ ਉਹਨਾਂ ਨੂੰ ਕੱਢਣ ਦੇ ਲਈ ਪ੍ਰਸ਼ਾਸਨ ਵੱਲੋਂ ਬਚਾਅ ਕੰਮ ਨੇ ਜੋ ਕਾਰਜ ਨੇ ਉਹ ਸ਼ੁਰੂ ਕਰ ਦਿੱਤੇ ਗਏ ਨੇ। ਤੇ ਇਸ ਮਸਲੇ ਤੇ ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਨਵਦੀਪ ਸ਼ਰਮਾ ਨੇ ਸਾਡੇ ਸਹਿਯੋਗੀ ਪੱਤਰਕਾਰ ਨਿਯਮੀਆਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹ ਜਾਣਦੇ ਹਾਂ ਉਹਨਾਂ ਤੋਂ ਕਿ ਆਖਰ ਇਹ ਸਾਰਾ ਮਾਮਲਾ ਕੀ ਹੈ ਤੇ ਇੱਥੇ ਕੀ ਕੁਝ ਵਾਪਰਿਆ ਹੈ। ਜੀ।
ਸਵਾਗਤ ਹੈ ਗੁਰਪ੍ਰੀਤ ਸਿੰਘ ਨਿਆਮੀਆ ਜੀ, ਕੀ ਜਾਣਕਾਰੀ ਜੋ ਹੈ ਉਹ ਸਾਹਮਣੇ ਆ ਰਹੀ ਹੈ ਜਿਮ ਬਾਰੇ?
ਇਹ ਇੱਕ ਇਮਾਰਤ ਹੈ, ਬਹੁ ਮੰਜ਼ਿਲਾ ਇਮਾਰਤ, 6-7 ਮੰਜ਼ਲੀ ਬਣ ਰਹੀ ਸੀ। ਇਹ ਹੈਗੀ ਸਥਿਤ ਪਿੰਡ ਸੋਹਾਣਾ ਦੇ ਫਿਰਨੀ ਤੋਂ ਬਾਹਰ।
ਜੀ।
ਜਦੋਂ ਸੈਣੀ ਫਾਰਮ ਤੋਂ ਮੁੜੀਏ ਪਿੰਡ ਵੱਲ ਨੂੰ ਤਾਂ ਸੱਜੇ ਪਾਸੇ ਇਹ ਬਿਲਡਿੰਗ ਸੀ, ਜਿਹਦੇ ਨਾਲ ਹੋਰ ਇਮਾਰਤਾਂ ਵੀ ਸੀ ਪੁਰਾਣੀਆਂ।
ਜੀ। ਜੀ।
ਉਹ ਪਤਾ ਲੱਗਾ ਹੈ ਕਿ ਇਹ ਜਿਹੜੀ ਬਿਲਡਿੰਗ ਸੀ ਇਹ ਡਿੱਗ ਪਈ ਤੇ ਦੂਸਰੀਆਂ ਬਿਲਡਿੰਗਾਂ ਨੂੰ ਵੀ ਉਹਨੇ ਆਪਣੀ ਲਪੇਟ 'ਚ ਲੈ ਲਿਆ।
ਜੀ।
ਤੇ ਉੱਥੇ ਇੱਕ ਜਿੰਮ ਚੱਲ ਰਿਹਾ ਸੀ, ਉਸ ਦੇ ਵਿੱਚ 20 ਤੋਂ 25 ਨੌਜਵਾਨ ਦੱਸੇ ਜਾ ਰਹੇ ਹਨ, ਜਿਹੜੇ ਕਿ ਉਸ ਵੇਲੇ ਜਿੰਮ ਦੇ ਵਿੱਚ ਹਾਜ਼ਰ ਦੱਸੇ ਜਾ ਰਹੇ ਹਨ। ਤੇ ਇਹ ਪਿੰਡ ਵਾਲੇ ਲੋਕ,
ਕਿੰਨੇ ਵਜੇ ਦੀ ਘਟਨਾ ਇਹ ਦੱਸੀ ਜਾ ਰਹੀ ਹੈ?
ਇਹ ਹੁਣੇ ਨਹੀਂ, ਹਜੇ ਤੇ ਹੁਣ ਤੋਂ ਕੁਝ ਸਮਾਂ ਪਹਿਲਾਂ ਹੀ ਇਹ ਘਟਨਾ ਵਾਪਰੀ ਹੈ।
ਜੀ ਜੀ, ਤੇ ਕੁਝ ਕੈਜੂਅਲਟੀਜ਼ ਵੀ ਦੱਸਿਆ ਜਾ ਰਿਹਾ ਕੀ ਹੋਈਆਂ ਨੇ?
ਹਾਂਜੀ ਹਾਂਜੀ, ਸੰਭਾਵਨਾ ਹੈ, ਕਿਉਂਕਿ ਜਿੰਮ ਵਾਲੇ ਪਾਸੇ ਜ਼ਿਆਦਾ ਸੰਭਾਵਨਾ ਲੱਗਦੀ ਹੈ, ਕਿਉਂਕਿ ਉੱਥੇ ਹਰ ਵੇਲੇ ਬੱਚੇ ਜਿੰਮ ਤੇ ਜਾਂਦੇ ਰਹਿੰਦੇ ਨੇ।
ਜੀ।
ਉਹ ਹਜੇ ਬਹੁਤ ਇਹ ਜਲਦੀ ਦੀ ਗੱਲ ਹੈ, ਮਤਲਬ ਇਨੀਸ਼ੀਏਟ ਗੱਲ ਹੈ, ਤੇ ਇਹਨੂੰ ਮਤਲਬ ਹਜੇ ਹੋਊਗਾ ਜਦੋਂ ਉੱਥੇ ਹੇਠਾਂ ਉਹ ਮਲਬਾ ਜਿਹੜਾ ਚੱਕਿਆ ਜਾਊ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਵਿੰਦਰਪਾਲ। ਨਜ਼ਰ ਮਾਰਦੇ ਹਾਂ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਤੇ, ਕਿਉਂਕਿ Mohali ਦੇ ਵਿੱਚ ਇਸ ਵੇਲੇ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਬਹੁਮੰਜ਼ਿਲਾ ਇਮਾਰਤ ਡਿੱਗੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਤੇ ਇਹ ਇਮਾਰਤ Mohali ਦੇ ਸੋਹਾਣਾ ਇਲਾਕੇ ਦੇ ਕੋਲ ਡਿੱਗੀ ਦੱਸੀ ਜਾ ਰਹੀ ਹੈ ਤੇ ਇਸ ਇਮਾਰਤ ਦੇ ਟੌਪ ਦੇ ਉੱਪਰ ਇੱਕ ਜਿਮ ਚੱਲ ਰਿਹਾ ਸੀ ਤੇ ਜਿਮ ਦੇ ਨਾਲ ਵਾਲੀ ਜੋ ਇਹ ਇਮਾਰਤ ਹੈਗੀ ਜਿਸ ਦੇ ਵਿੱਚ ਜਿਮ ਮੌਜੂਦ ਸੀ ਤੇ ਇਸ ਇਮਾਰਤ ਦੇ ਨਾਲ ਇੱਕ ਹੋਰ ਥਾਂ ਦੇ ਉੱਪਰ ਬੇਸਮੈਂਟ ਦੇ ਵਿੱਚ ਖੁਦਾਈ ਦਾ ਕੰਮ ਚੱਲ ਰਿਹਾ ਸੀ ਤੇ ਖੁਦਾਈ ਦੇ ਕੰਮ ਦੌਰਾਨ ਇਹ ਵੱਡਾ ਹਾਦਸਾ ਵਾਪਰਿਆ, ਜਿਸ ਕਾਰਨ ਇਹ ਬਹੁਮੰਜ਼ਿਲਾ ਇਮਾਰਤ ਡਿੱਗੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਕਈ ਲੋਕਾਂ ਦੇ ਦੱਬੇ ਹੋਣ ਦੀ ਵੀ ਖਬਰ ਹੈ, ਲੇਕਿਨ ਇਹ ਅਜੇ ਤੱਕ ਤਸਦੀਕ ਨਹੀਂ ਹੋ ਸਕਿਆ ਕਿ ਕਿੰਨੇ ਲੋਕ ਇਸ ਬਿਲਡਿੰਗ ਦੇ ਵਿੱਚ ਦੱਬੇ ਨੇ। ਲੇਕਿਨ ਇਹਨਾਂ ਲੋਕਾਂ ਨੂੰ ਬਾਹਰ ਕੱਢਣ ਦੇ ਲਈ ਬਚਾਅ ਕਾਰਜ ਹੈ ਜੋ ਪ੍ਰਸ਼ਾਸਨ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਹੈ। ਤੇ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ Mohali ਦੇ ਸੋਹਾਣਾ ਇਲਾਕੇ ਦੇ ਵਿੱਚ ਇੱਕ ਬਹੁਮੰਜ਼ਿਲਾ ਇਮਾਰਤ ਹੈ ਜੋ ਉਹ ਡਿੱਗ ਗਈ ਹੈ ਤੇ ਨਾਲ ਵਾਲੀ ਬਿਲਡਿੰਗ ਦੇ ਵਿੱਚ ਬੇਸਮੈਂਟ ਦੇ ਵਿੱਚ ਖੁਦਾਈ ਚੱਲ ਰਹੀ ਸੀ, ਜਿਸ ਤੋਂ ਬਾਅਦ ਇਹ ਹਾਦਸਾ ਵਾਪਰਿਆ ਹੈ ਤੇ ਇਸ ਦੇ ਵਿੱਚ ਕਈ ਲੋਕਾਂ ਦੇ ਦੱਬੇ ਜਾਣ ਦੀ ਵੀ ਖਬਰ ਸਾਹਮਣੇ ਆ ਰਹੀ ਹੈ, ਲੇਕਿਨ ਤਸਦੀਕ ਨਹੀਂ ਹੋ ਸਕੀ ਕਿ ਆਖਰ ਕਿੰਨੇ ਲੋਕ ਨੇ ਜੋ ਬਿਲਡਿੰਗ ਦੇ ਮਲਬੇ ਹੇਠਾਂ ਦੱਬੇ ਹੋਏ ਨੇ। ਲੇਕਿਨ ਉਹਨਾਂ ਨੂੰ ਕੱਢਣ ਦੇ ਲਈ ਪ੍ਰਸ਼ਾਸਨ ਵੱਲੋਂ ਬਚਾਅ ਕੰਮ ਨੇ ਜੋ ਕਾਰਜ ਨੇ ਉਹ ਸ਼ੁਰੂ ਕਰ ਦਿੱਤੇ ਗਏ ਨੇ। ਤੇ ਇਸ ਮਸਲੇ ਤੇ ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਨਵਦੀਪ ਸ਼ਰਮਾ ਨੇ ਸਾਡੇ ਸਹਿਯੋਗੀ ਪੱਤਰਕਾਰ ਨਿਯਮੀਆਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹ ਜਾਣਦੇ ਹਾਂ ਉਹਨਾਂ ਤੋਂ ਕਿ ਆਖਰ ਇਹ ਸਾਰਾ ਮਾਮਲਾ ਕੀ ਹੈ ਤੇ ਇੱਥੇ ਕੀ ਕੁਝ ਵਾਪਰਿਆ ਹੈ। ਜੀ
ਸਵਾਗਤ ਹੈ ਗੁਰਪ੍ਰੀਤ ਸਿੰਘ ਨਿਆਮੀਆ ਜੀ, ਕੀ ਜਾਣਕਾਰੀ ਜੋ ਹੈ ਉਹ ਸਾਹਮਣੇ ਆ ਰਹੀ ਹੈ ਜਿਮ ਬਾਰੇ?
ਇਹ ਇੱਕ ਇਮਾਰਤ ਹੈ, ਬਹੁ ਮੰਜ਼ਿਲਾ ਇਮਾਰਤ, 6-7 ਮੰਜ਼ਲੀ ਬਣ ਰਹੀ ਸੀ। ਇਹ ਹੈਗੀ ਸਥਿਤ ਪਿੰਡ ਸੋਹਾਣਾ ਦੇ ਫਿਰਨੀ ਤੋਂ ਬਾਹਰ।
ਜੀ।
ਜਦੋਂ ਸੈਣੀ ਫਾਰਮ ਤੋਂ ਮੁੜੀਏ ਪਿੰਡ ਵੱਲ ਨੂੰ ਤਾਂ ਸੱਜੇ ਪਾਸੇ ਇਹ ਬਿਲਡਿੰਗ ਸੀ, ਜਿਹਦੇ ਨਾਲ ਹੋਰ ਇਮਾਰਤਾਂ ਵੀ ਸੀ ਪੁਰਾਣੀਆਂ।
ਜੀ। ਜੀ।
ਉਹ ਪਤਾ ਲੱਗਾ ਹੈ ਕਿ ਇਹ ਜਿਹੜੀ ਬਿਲਡਿੰਗ ਸੀ ਇਹ ਡਿੱਗ ਪਈ ਤੇ ਦੂਸਰੀਆਂ ਬਿਲਡਿੰਗਾਂ ਨੂੰ ਵੀ ਉਹਨੇ ਆਪਣੀ ਲਪੇਟ 'ਚ ਲੈ ਲਿਆ।
ਜੀ।
ਤੇ ਉੱਥੇ ਇੱਕ ਜਿੰਮ ਚੱਲ ਰਿਹਾ ਸੀ, ਉਸ ਦੇ ਵਿੱਚ 20 ਤੋਂ 25 ਨੌਜਵਾਨ ਦੱਸੇ ਜਾ ਰਹੇ ਹਨ, ਜਿਹੜੇ ਕਿ ਉਸ ਵੇਲੇ ਜਿੰਮ ਦੇ ਵਿੱਚ ਹਾਜ਼ਰ ਦੱਸੇ ਜਾ ਰਹੇ ਹਨ। ਇਹ ਪਿੰਡ ਵਾਲੇ ਲੋਕ,
ਕਿੰਨੇ ਵਜੇ ਦੀ ਘਟਨਾ ਇਹ ਦੱਸੀ ਜਾ ਰਹੀ ਹੈ?
ਇਹ ਹੁਣੇ ਨਹੀਂ, ਹਜੇ ਤਾਂ ਹੁਣ ਤੋਂ ਕੁਝ ਸਮਾਂ ਪਹਿਲਾਂ ਹੀ ਇਹ ਘਟਨਾ ਵਾਪਰੀ ਹੈ।
ਜੀ ਜੀ, ਤੇ ਕੁਝ ਕੈਜੂਅਲਟੀਜ਼ ਵੀ ਦੱਸਿਆ ਜਾ ਰਿਹਾ ਕੀ ਹੋਈਆਂ ਨੇ?
ਹਾਂਜੀ ਹਾਂਜੀ, ਸੰਭਾਵਨਾ ਹੈ, ਕਿਉਂਕਿ ਜਿੰਮ ਵਾਲੇ ਪਾਸੇ ਜ਼ਿਆਦਾ ਸੰਭਾਵਨਾ ਲੱਗਦੀ ਹੈ, ਕਿਉਂਕਿ ਉੱਥੇ ਹਰ ਵੇਲੇ ਬੱਚੇ ਜਿੰਮ ਤੇ ਜਾਂਦੇ ਰਹਿੰਦੇ ਨੇ।
ਜੀ।
ਉਹ ਹਜੇ ਬਹੁਤ ਇਹ ਜਲਦੀ ਦੀ ਗੱਲ ਹੈ, ਮਤਲਬ ਇਨੀਸ਼ੀਏਟ ਗੱਲ ਹੈ, ਤੇ ਇਹਨੂੰ ਮਤਲਬ ਹਜੇ ਹੋਊਗਾ ਜਦੋਂ ਉੱਥੇ ਹੇਠਾਂ ਉਹ ਮਲਬਾ ਜਿਹੜਾ ਚੱਕਿਆ ਜਾਊ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਨਜ਼ਰ ਮਾਰਦੇ ਹਾਂ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਤੇ, ਕਿਉਂਕਿ Mohali ਦੇ ਵਿੱਚ ਇਸ ਵੇਲੇ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਬਹੁਮੰਜ਼ਿਲਾ ਇਮਾਰਤ ਡਿੱਗੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਤੇ ਇਹ ਇਮਾਰਤ Mohali ਦੇ ਸੋਹਾਣਾ ਇਲਾਕੇ ਦੇ ਕੋਲ ਡਿੱਗੀ ਦੱਸੀ ਜਾ ਰਹੀ ਹੈ ਤੇ ਇਸ ਇਮਾਰਤ ਦੇ ਟੌਪ ਦੇ ਉੱਪਰ ਇੱਕ ਜਿਮ ਚੱਲ ਰਿਹਾ ਸੀ ਤੇ ਜਿਮ ਦੇ ਨਾਲ ਵਾਲੀ ਜੋ ਇਹ ਇਮਾਰਤ ਹੈਗੀ ਜਿਹਦੇ ਵਿੱਚ ਜਿਮ ਮੌਜੂਦ ਸੀ ਤੇ ਇਸ ਇਮਾਰਤ ਦੇ ਨਾਲ ਇੱਕ ਹੋਰ ਥਾਂ ਦੇ ਉੱਪਰ ਬੇਸਮੈਂਟ ਦੇ ਵਿੱਚ ਖੁਦਾਈ ਦਾ ਕੰਮ ਚੱਲ ਰਿਹਾ ਸੀ ਤੇ ਖੁਦਾਈ ਦੇ ਕੰਮ ਦੌਰਾਨ ਇਹ ਵੱਡਾ ਹਾਦਸਾ ਵਾਪਰਿਆ, ਜਿਸ ਕਾਰਨ ਇਹ ਬਹੁਮੰਜ਼ਿਲਾ ਇਮਾਰਤ ਡਿੱਗੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਕਈ ਲੋਕਾਂ ਦੇ ਦੱਬੇ ਹੋਣ ਦੀ ਵੀ ਖਬਰ ਹੈ, ਲੇਕਿਨ ਇਹ ਅਜੇ ਤੱਕ ਤਸਦੀਕ ਨਹੀਂ ਹੋ ਸਕਿਆ ਕਿ ਕਿੰਨੇ ਲੋਕ ਇਸ ਬਿਲਡਿੰਗ ਦੇ ਵਿੱਚ ਦੱਬੇ ਨੇ। ਲੇਕਿਨ ਇਹਨਾਂ ਲੋਕਾਂ ਨੂੰ ਬਾਹਰ ਕੱਢਣ ਦੇ ਲਈ ਬਚਾਅ